ਸਾਡੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਪੰਕਜ ਜੀ ਬਰੈਲੀ ਜੋ ਪਹੁੰਚੇ ਨੇ।
भारत माता की! नरेंद्र भाई मोदी, नरेंद्र भाई मोदी! भारतीय जनता पार्टी, भारतीय जनता पार्टी, नरेंद्र भाई मोदी!
ਬਿਹਾਰ ਦੇ ਵਿੱਚ ਜੋ ਉੱਥੇ ਦੀ ਜਨਤਾ ਨੇ
ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਤੁਸੀਂ ਜੁੜ ਚੁੱਕੇ ਹੋ ਇਸ ਵੇਲੇ ਏਕਤਾ ਲਹਿਰ ਚੈਨਲ ਦੇ ਵੈਬ ਚੈਨਲ ਦੇ ਨਾਲ ਔਰ ਮੈਂ ਇਸ ਵੇਲੇ ਨਕੋਦਰ ਦੇ ਫੁਆਰਾ ਚੌਂਕ ਵਿੱਚ ਖੜਾ ਆ। ਮੌਜੂਦ ਇੱਥੇ ਬੀਜੇਪੀ ਲੀਡਰਸ਼ਿਪ ਜਿਹੜੀ ਇਕੱਠੀ ਹੋਈ ਆ, ਕਿਉਂਕਿ ਐਨਡੀਏ ਦੀ ਜਿਹੜੀ ਸਰਕਾਰ ਅ, ਬਿਹਾਰ ਦੇ ਵਿੱਚ ਬਣੀ ਆ, ਉਹਨੂੰ ਲੈ ਕੇ ਖੁਸ਼ੀ ਜ਼ਾਹਿਰ ਕਰਦੇ ਨੇ ਅ, ਕਾਰਕੁਨ ਨੇ ਬ- ਬ- ਭਾਰਤੀ ਜਨਤਾ ਪਾਰਟੀ ਦੇ ਔਰ ਲੀਡਰਸ਼ਿਪ ਪੂਰੀ ਇੱਥੇ ਆ ਔਰ ਲੱਡੂ ਵੰਡੇ ਗਏ ਨੇ। ਆਓ ਗੱਲਬਾਤ ਕਰਦੇ ਆ। ਸਰ, ਪਹਿਲਾਂ ਤਾਂ ਤੁਹਾਨੂੰ ਹੀ ਅ, ਜਿਹੜੀ ਐਨਡੀਏ ਨੇ ਜਿੱਤ ਪ੍ਰਾਪਤ ਕੀਤੀ ਬਿਹਾਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸ਼ੁਕਰੀਆ ਜੀ। ਪਹਿਲਾਂ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਵਿਰੋਧ ਜਿਹੜਾ ਹੁੰਦਾ ਹੈ, ਉਹ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੁੰਦਾ। ਤਾਂ ਆਪੋਜੀਸ਼ਨ ਨੇ ਇਹਨੂੰ ਸਿਰਫ ਵਿਰੋਧ, ਵਿਰੋਧ, ਵਿਰੋਧ ਕਰ ਕਰਾ ਕੇ ਆਪਣੇ ਆਪ ਨੂੰ ਇੰਨਾ ਕੁ ਨੈਗੇਟਿਵ ਜਗ੍ਹਾ ਤੇ ਲਿਜਾ ਕੇ ਬਿਠਾ ਲਿਆ ਕਿ ਉਹਨਾਂ ਦੀ ਇਹ ਮਨਸ਼ਾ, ਉਹਨਾਂ ਦੀ ਮਾਨਸਿਕਤਾ ਸਾਬਤ ਹੋ ਗਈ ਕਿ ਵਿਰੋਧ ਕਰਨ ਦੇ ਨਾਲ ਕੰਮ ਨਹੀਂ ਹੋਣੇ, ਵਿਰੋਧ ਕਰਨ ਦੇ ਨਾਲ ਵੋਟ ਨਹੀਂ ਪੈਣੀ, ਵੋਟ ਪੈਣੀ ਹੈ ਕੰਮ ਨੂੰ। ਸੋ ਸਾਡੇ ਜਿਹੜੇ ਮਾਨਯੋਗ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਔਰ ਉਹਨਾਂ ਦੀ ਟੀਮ ਦਾ ਹੀ ਹਿੱਸਾ, ਜਿਹੜੇ ਐਨਡੀਏ ਦਾ ਹਿੱਸਾ ਜਿਹੜਾ ਕਹੇ ਜਾਣ ਵਾਲੇ ਰਾਜਨੀਤਿਕ ਗੁਰੂ ਵੀ ਕਹੇ ਜਾਂਦੇ ਆ, ਬਿਹਾਰ ਦੇ ਵਿੱਚ ਇੱਕ ਰਾ- ਬਿਹਾਰ ਦੀ ਰਾਜਨੀਤੀ ਦੇ ਚਾਣਕਿਆ ਵੀ ਕਹੇ ਜਾਂਦੇ ਆ, ਸ਼੍ਰੀ ਨਿਤੀਸ਼ ਕੁਮਾਰ ਜੀ, ਇਹਨਾਂ ਤਿੰਨਾਂ ਦੀ ਜਿਹੜੀ ਤਿੱਕੜੀ ਨੇ ਜਿਹੜੇ ਰਲ ਕੇ ਉੱਥੇ ਜਿਹੜੀ ਯੋਜਨਾਵਾਂ ਬਣਾਈਆਂ ਸੀ। ਔਰ ਉਹ ਯੋਜਨਾਵਾਂ ਕੱਲੀਆਂ ਇਹ ਨਹੀਂ ਕਿ ਅਸੀਂ ਵੋਟ ਕਿੱਦਾਂ ਲੈਣੀ ਹੈ, ਉਹਨਾਂ ਨੇ ਪਿਛਲੇ ਦਸਾਂ ਸਾਲਾਂ 'ਚ ਕੰਮ ਵੀ ਕੀਤਾ, ਕੰਮ ਨੂੰ ਵੋਟ ਪਈ ਹੈ। ਔਰ ਤੁਸੀਂ ਇੱਕ ਚੀਜ਼ ਦੇਖੋ, ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਜ਼ਰੂਰ ਕਹੂੰਗਾ ਮੈਂ ਕਿ ਜਿਹੜੀ ਰਾਹੁਲ ਗਾਂਧੀ ਜੀ ਨੇ ਜਾਂ ਉਹਨਾਂ ਦੇ ਨਾਲ ਲੱਗ ਕੇ ਤੇਜਸਵੀ ਯਾਦਵ ਉਹਨਾਂ ਨੇ ਜਿੱਦਾਂ ਦੀ ਬਿਆਨਬਾਜ਼ੀ ਕੀਤੀ ਹੈ, ਉਸ ਬਿਆਨਬਾਜ਼ੀ ਨੂੰ ਅੱਜ ਮੂੰਹ ਤੋੜ ਪਬਲਿਕ ਨੇ ਜਵਾਬ ਦਿੱਤਾ ਵੋਟ ਪਾ ਕੇ। ਉਹ ਵੋਟ ਚੋਰ ਦੀ ਗੱਲ ਕਰਦੇ ਰਹੇ ਕਿ ਵੋਟ ਚੋਰੀ, ਵੋਟ ਚੋਰੀ। ਪਬਲਿਕ ਸਿਆਣੀ ਹੈ ਕਿ ਵੋਟ ਚੋਰੀ ਕਿੱਦਾਂ ਹੁੰਦੀ ਹੈ, ਤੁਸੀਂ ਗੁੰਮਰਾਹ ਕਰ ਰਹੇ ਹੋ। ਉਹਨਾਂ ਨੇ ਵੋਟ ਦੀ ਚੋਟ ਮਾਰ ਕੇ ਉਹਨਾਂ ਨੂੰ ਹਰਾ ਕੇ ਸਾਬਤ ਕੀਤਾ ਕਿ ਅਸੀਂ ਕੰਮ ਨੂੰ ਵੋਟ ਪਾਈ ਹੈ। ਸੋ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪਬਲਿਕ ਨੇ ਬੜਾ ਸਹੀ ਡਿਸੀਜਨ ਲਿਆ। ਪਬਲਿਕ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਕਿ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਜਿਹੜੇ ਆ ਸਾਡੇ ਪੰਜਾਬ ਦੇ ਵਿੱਚ ਆਉਣ ਵਾਲੇ ਆ, ਉਹਦੇ ਲਈ ਸਾਡੀ ਹੁਣੇ ਤੋਂ ਤਿਆਰੀ ਸ਼ੁਰੂ ਹੋ ਜਾਏ ਔਰ ਪਬਲਿਕ ਨੂੰ ਜਾਗਰਤੀ ਆਏ, ਤਾਂ ਕਿ ਅਸੀਂ ਪੰਜਾਬ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਦਾ ਪਰਚਮ ਲਹਿਰਾਈਏ ਔਰ ਸੈਂਟਰ ਦੇ ਨਾਲ ਜੁੜ ਕੇ ਆਪਣੇ ਪੰਜਾਬ ਨੂੰ ਵੀ ਉਹਨਾਂ ਤਰੱਕੀ ਦੀ ਰਾਹ ਤੇ ਲੈ ਕੇ ਜਾਈਏ ਕਿ ਜਿਹਦੀ ਅਸੀਂ ਕਦੇ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਉਮੀਦ ਕਰਦੇ ਸੀ, ਬਟ ਸਾਡੀਆਂ ਆਪੋਜੀਸ਼ਨ ਵਾਲੀਆਂ ਸਰਕਾਰਾਂ ਨੇ ਆ ਕੇ ਇਹਦਾ ਬੇੜਾ ਗਰਕ ਕਰਕੇ ਰੱਖ ਦਿੱਤਾ। ਸੋ ਅਸੀਂ ਇਹੀ ਉਮੀਦ ਕਰਾਂਗੇ ਕਿ ਪੰਜਾਬ ਦੀ ਜਿਹੜੀ ਪਬਲਿਕ ਹੈ, ਬੜਾ ਸੂਝ-ਬੂਝ ਹੈ, ਇੱਕ ਸੂਝਵਾਨੀ ਤਰੀਕੇ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਬਹੁਮਤ ਦੇ ਔਰ ਮੋਦੀ ਜੀ ਦੇ ਨਾਲ ਸਾਨੂੰ ਜੁੜੇ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਿ- ਬਿਹਾਰ ਦੇ ਵਿੱਚ ਬੀਜੇਪੀ ਐਨਡੀਏ ਗਵਰਨਮੈਂਟ ਨੇ ਇੱਕ ਇਤਿਹਾਸਿਕ ਜਿੱਤ ਪ੍ਰਦਰਸ਼ਨ ਆਪਣਾ ਦੁਹਰਾਇਆ ਆ। ਇਹ ਸਿਰਫ ਇੱਕ ਵੋਟ ਦੀ ਰਾਜਨੀਤੀ ਨਹੀਂ, ਤੁਸੀਂ ਇਹ ਦੇਖੋ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਬਿਹਾਰ ਤੋਂ ਲੋਕੀ ਪੰਜਾਬ ਵਿੱਚ ਕੰਮ ਕਰਨ ਆਉਂਦੇ ਸੀ ਕਿਉਂਕਿ ਉੱਥੇ ਕੰਮ ਨਹੀਂ ਸੀਗਾ। ਉੱਥੇ ਜੰਗਲ ਰਾਜ ਕਹਿੰਦੇ ਸੀਗੇ, ਲਾਲੂ ਜੀ ਦਾ ਜੰਗਲ ਰਾਜ। ਅੱਜ ਬੀਜੇਪੀ ਗਵਰਨਮੈਂਟ ਨੇ ਜਦੋਂ ਦੀ ਦੋ ਹਜ਼ਾਰ ਚੌਦਾਂ ਤੋਂ ਬਾਅਦ ਨਿਤਿਸ਼ ਕੁਮਾਰ ਜੀ ਦੇ ਨਾਲ ਰਲ ਕੇ ਉੱਥੇ ਸਰਕਾਰ ਬਣਾਈ ਆ ਤੇ ਬਿਹਾਰ ਨੂੰ ਇੱਕ ਉੱਥੇ ਵਿਕਸਿਤ ਰਾਜ ਬਣਾਉਣ ਦੀ ਪੂਰੀ ਪੁਰਜੋਰ ਕੋਸ਼ਿਸ਼ ਕੀਤੀ ਹੈ, ਜੋ ਕਿ ਅੱਜ ਇਹ ਨਤੀਜਿਆਂ ਦੇ ਵਿੱਚੋਂ ਅੱਜ ਨਿਕਲ ਕੇ ਬਾਹਰ ਆਈ ਆ। ਬੀਜੇਪੀ ਨੇ ਇਤਿਹਾਸ ਰਚਦੇ ਹੋਏ ਐਨਡੀਏ ਗਵਰਨਮੈਂਟ ਨੇ ਦੋ ਸੌ ਪਾਰ ਬਿਹਾਰ ਦੇ ਵਿੱਚ ਇਤਿਹਾਸਿਕ ਜਿੱਤ ਜਿੱਤੀ ਆ। ਯੋਗੀ ਜੀ ਨੇ ਤਾਂ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਹੀ ਕਹਿ ਦਿੱਤਾ ਸੀਗਾ, ਪੱਪੂ, ਟੱਪੂ ਤੇ ਜੱਪੂ, ਇਹ ਤਿੰਨੋਂ ਹੀ ਜ਼ਮਾਨਤ ਜ਼ਬਤ ਹੋਣ ਵਾਲੀ ਆ, ਲਾਲੂ ਜੀ ਦੇ ਦੋਨੇ ਮੁੰਡੇ ਹਰ ਰਹੇ ਆ। ਤੇ ਇਹਦਾ ਮਤਲਬ ਯੋਗੀ ਜੀ ਪਹਿਲਾਂ ਹੀ ਭਵਿੱਖਬਾਣੀ ਕਰ ਗਏ ਸੀਗੇ ਕਿ ਇਹਨਾਂ ਦੀ ਜਿਹੜੀ ਨਕਾਰਾਤਮਕ ਸੋਚ ਆ, ਉੱਤੇ ਪਰਦਾ ਪੈਣ ਵਾਲਾ, ਉਹ ਅੱਜ ਪਰਦਾ ਪੈ ਚੁੱਕਾ। ਅਸੀਂ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਆ, ਦੇਖੋ ਹਰਿਆਣਾ ਦੇ ਵਿੱਚ, ਦਿੱਲੀ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਕਿਸਾਨੀ ਵੀ ਹੈ। ਕੱਲਾ ਪੰਜਾਬ ਦੇ ਵਿੱਚ ਕਿਸਾਨੀ ਨਹੀਂ ਮੁੱਦਾ, ਜਵਾਨੀ ਵੀ ਮੁੱਦਾ ਆ, ਵਜ- ਰੁਜ਼ਗਾਰ ਵੀ ਮੁੱਦਾ ਆ, ਬਿਜ਼ਨਸਮੈਨ ਵੀ ਮੁੱਦਾ ਆ। ਬੀਜੇਪੀ ਗਵਰਨਮੈਂਟ ਸਾਰਿਆਂ ਨੂੰ ਨਾਲ ਲੈ ਕੇ ਚੱਲਦੀ ਆ। ਇੱਕ ਮੌਕਾ ਬੀਜੇਪੀ ਨੂੰ ਦਿੱਤਾ ਜਾਵੇ ਤਾਂ ਕਿ ਪੰਜਾਬ ਨੂੰ ਵੀ ਦੁਬਾਰਾ ਤਰੱਕੀ ਦੀ ਰਾਹ ਤੇ ਲਿਆਇਆ ਜਾਵੇ। ਇੰਨਾ ਹੀ ਕਹਿੰਦੇ ਹੋਏ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਬਿਹਾਰ ਦੇ ਵਿੱਚ ਜੋ ਜਨਤਾ ਨੇ ਕਰ ਦਿਖਾਇਆ, ਕਰਿਸ਼ਮਾ ਹੀ ਆ। ਬਹੁਤ ਬਹੁਤ ਵਧਾਈ ਸਾਰੇ ਹਿੰਦੁਸਤਾਨ ਨੂੰ।
ਅੱਜ ਜੋ ਮਾਨਨੀਯ ਮੋਦੀ ਜੀ ਦੇ ਪ੍ਰਤੀ ਬਿਹਾਰ ਦੇ ਲੋਕਾਂ ਨੇ ਆਪਣਾ ਫਤਵਾ ਦਿੱਤਾ ਆ, ਉਹਦੇ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋਏ ਆ ਔਰ ਅੱਜ ਬਿਹਾਰ ਵਾਲਿਆਂ ਨੂੰ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮਾਨਨੀਯ ਮੋਦੀ ਜੀ ਦਾ ਸਾਥ ਦੇ ਕੇ ਗਾਂਹ ਅੱਗੇ ਸਟੇਟ ਨੂੰ ਵਧਾਇਆ ਆ, ਉਹ ਬਹੁਤ ਬਹੁਤ ਧੰਨਵਾਦ ਕਰਦੇ ਆ।
ਜੈ ਸ਼੍ਰੀ ਰਾਮ। ਬਿਹਾਰ ਔਰ ਹਿੰਦੁਸਤਾਨ ਦੀ ਜਨਤਾ ਨੇ ਅੱਜ ਦਿਖਾ ਦਿੱਤਾ ਕਿ ਕੇਂਦਰ ਦੀ ਮੋਦੀ ਸਾਹਿਬ ਦੀਆਂ ਜਿਹੜੀ ਨੀਤੀਆਂ ਅੱਜ ਦੇ ਇਤਿਹਾਸਕ ਜਿੱਤ ਨੇ, ਉਹਦੇ ਉੱਤੇ ਮੋਹਰ ਲਗਾਈ ਆ ਕਿ ਮੋਦੀ ਸਾਹਿਬ ਦੇ ਨੇਤਰਤਵ ਵਿੱਚ ਦੇਸ਼ ਸੁਰੱਖਿਅਤ ਆ। ਸੋ ਇੱਕ ਵਾਰ ਫਿਰ ਤੋਂ ਮੈਂ ਪੂਰੇ ਬਿਹਾਰ ਨੂੰ, ਪੂਰੇ ਹਿੰਦੁਸਤਾਨ ਦੀ ਜਨਤਾ ਨੂੰ ਵਧਾਈ ਦਿੰਦਾ ਇਸ ਇਤਿਹਾਸਕ ਜਿੱਤ ਦੇ ਉੱਤੇ।
ਜੈ ਸ਼੍ਰੀ ਰਾਮ।
ਜੋ ਕਿ ਅੱਜ ਇੱਕ ਇਤਿਹਾਸਕ ਜਿੱਤ ਹੋਈ ਆ ਪੂਰੇ ਦੇਸ਼ ਵਾਸੀਆਂ ਦੀ ਕਿ ਬਿਹਾਰ ਦੇ ਵਿੱਚ ਜਿਹੜੀ ਚੋਣ ਆ, ਐਨਡੀਏ ਤੇ ਭਾਜਪਾ ਨੇ ਜੋ ਰਲ ਕੇ ਉੱਥੇ ਜਿੱਤ ਹਾਸਲ ਕੀਤੀ ਆ, ਉਸ ਦੀ ਖੁਸ਼ੀ ਦੇ ਵਿੱਚ ਅੱਜ ਮੰਡਲ ਨਕੋਦਰ ਦੇ ਵਿੱਚ ਸਾਡੀ ਪੂਰੀ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਨੇ ਆਮ ਜਨਤਾ ਦਾ ਮੂੰਹ ਮਿੱਠਾ ਕਰਵਾਇਆ ਤੇ ਲੋਕਾਂ ਨੂੰ ਇਹ ਵੀ ਦੱਸਿਆ ਕਿ ਭਾਜਪਾ ਦੇ ਨਾਲ ਜੁੜੋ ਕਿ ਆਉਣ ਵਾਲੇ ਅਗਲੇ ਸ- ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਜੋ ਪੰਜਾਬ ਦੇ ਵਿੱਚ ਵੀ ਭਾਜਪਾ ਲਿਆ ਸਕੀਏ। ਤੇ ਇਹਨਾਂ ਨਾਲ ਕਹਿੰਦਾ ਹੋਇਆ, ਜੈ ਸ਼੍ਰੀ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਐਨਡੀਏ ਭਾਰਤੀ ਜਨਤਾ ਪਾਰਟੀ ਜੋ ਸਰਕਾਰ ਬਣੀ ਆ, ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਪਿੰਡਾਂ ਦੇ ਲਿ- ਵਿੱਚ ਰਹਿੰਦੇ ਲੋਕਾਂ ਸਭ ਨੂੰ ਲੱਖ ਲੱਖ ਵਧਾਈ ਔਰ ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਔਰ ਲੋਕ ਬਹੁਤ ਸਿਆਣੇ ਆ, ਸਾਰਿਆਂ ਨੂੰ ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਜੀ?
ਦਲਬੀਰ ਸਿੰਘ ਸੱਭਰਵਾਲ। ਅੱਜ ਸਾਡੇ ਦੇਸ਼ ਵਾਸੀਆਂ ਲਈ ਬਹੁਤ ਖੁਸ਼ੀ ਦਾ ਦਿਨ ਆ ਕਿ ਬਿਹਾਰ ਦੇ ਵਿੱਚ ਜਿਹੜੇ ਬੀਜੇਪੀ ਦੀ ਸਰਕਾਰ ਬਣੀ ਆ, ਅੱਜ ਅੱਜ ਇਸ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਸਾਡੇ ਪੰਜਾਬ ਵਿੱਚ ਵੀ ਬੀਜੇਪੀ ਦੀ ਸਰਕਾਰ ਆਵੇ ਤਾਂ ਜੋ ਸਿਸਟਮ ਨੂੰ ਸਹੀ- ਸਹੀ ਕਰ ਸਕੀਏ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਬੀਜੇਪੀ ਦੀ ਲੀਡਰਸ਼ਿਪ, ਜਿਨ੍ਹਾਂ ਨੇ ਅੱਜ ਅ, ਲੱਡੂ ਵੰਡ ਕੇ ਖੁਸ਼ੀ ਜ਼ਾਹਿਰ ਕੀਤੀ ਹੈ ਨਕੋਦਰ ਦੇ ਵਿੱਚ ਔਰ ਅ, ਆਸ ਉਹਨਾਂ ਨੇ ਇੱਕ ਅਪੀਲ ਵੀ ਕੀਤੀ ਔਰ ਉਮੀਦ ਵੀ ਚਾਹੁੰਦੇ ਆ ਕਿ ਆਉ- ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਬੀਜੇਪੀ ਦੀ ਪੰਜਾਬ 'ਚ ਸਰਕਾਰ ਬਣੇ। ਇਹ ਤਾਂ ਹੁਣ ਲੋਕਾਂ ਦੇ ਹੱਥ ਆ ਕਿ ਕਿਹਨੂੰ ਫਤਵਾ ਜਾਰੀ ਕਰਦੀ ਹੈ ਔਰ ਅ, ਕਿਹਨਾਂ ਦੀ ਸਰਕਾਰ ਬਣਦੀ ਹੈ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਾ, Ekta Lehar, Nakodar.